ਤਾਂ ਇਸ ਵਕਤ ਅਸੀਂ ਅੰਮ੍ਰਿਤਸਰ ਦੇ ਰਾਮਬਾਗ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਹਾਂ। ਗੱਲ ਕੀਤੀ ਜਾ ਰਹੀ ਹੈ ਗਰਮੀ ਦੀ, ਤੇ ਪਿਛਲੇ ਜੇ 10-15 ਦਿਨਾਂ ਦੀ ਗੱਲ ਕੀਤੀ ਜਾਵੇ ਜਾਂ ਪਿਛਲੇ 2-3 ਹਫ਼ਤਿਆਂ ਤੋਂ ਹੀ ਗਰਮੀ ਜਿਹੜੀ ਹੈ ਉਹ ਬੇਤਹਾਸ਼ਾ ਜਿਹੜੀ ਹੈ ਉਹ ਪੈ ਰਹੀ ਹੈ। ਕਾਰਨ ਜਿਸ ਦਾ ਇਹ ਹੈ ਕਿ ਲਗਾਤਾਰ ਜਿਹੜਾ ਟੈਂਪਰੇਚਰ ਹੈ ਉਹ 46 ਤੋਂ 47 ਡਿਗਰੀ ਤੇ ਸਟੈਂਡ ਹੈ। ਅੰਮ੍ਰਿਤਸਰ ਦਾ ਜਿਹੜਾ ਟੈਂਪਰੇਚਰ ਲਗਾਤਾਰ 45, ਦਿਨ ਦੇ ਸਮੇਂ 45, 46, 47 ਡਿਗਰੀ ਚਲਾ ਜਾਂਦਾ ਹੈ, ਜਿਸ ਦਾ ਸਿੱਧਾ ਅਸਰ ਆਮ ਜਨਜੀਵਨ ਤੇ ਤਾਂ ਪੈ ਹੀ ਰਿਹਾ ਹੈ, ਕਿਉਂਕਿ ਗਰਮੀ ਦੇ ਕਰਕੇ ਦੁਪਹਿਰ ਵੇਲੇ ਸੜਕਾਂ ਦੇ ਹਾਲਾਤ ਅਜਿਹੇ ਹੋ ਜਾਂਦੇ ਨੇ ਕਿ ਜਿਵੇਂ ਇੱਕ ਕਰਫਿਊ ਇਹਨਾਂ ਤੇ ਲੱਗਾ ਹੋਵੇ, ਨਾਲ ਹੀ ਮਾਰਕੀਟ ਦੇ ਉੱਤੇ ਵੀ। ਤਾਂ ਇਸ ਦੀ ਰਿਐਲਿਟੀ ਜਾਣਨ ਦੇ ਲਈ ਅਸੀਂ ਬਾਜ਼ਾਰ ਨਿਕਲੇ ਸੀ। ਸਬਜ਼ੀ ਮੰਡੀ ਦੀਆਂ ਤਸਵੀਰਾਂ ਨੇ ਔਰ ਇਹ ਉਹ ਮੰਡੀ ਹੈ ਜਿੱਥੇ ਜਿਹੜੀ ਖਚਾ ਖਚ ਹਰ ਵੇਲੇ ਭਰੀ ਰਹਿੰਦੀ ਹੈ। ਆਮ ਤੌਰ ਤੇ ਦਿਨਾਂ, ਨਾਰਮਲ ਦਿਨਾਂ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇੱਥੇ ਪੂਰੇ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਸਬਜ਼ੀ ਖਰੀਦਣ ਦੇ ਲਈ ਆਉਂਦੇ ਨੇ, ਪਰ ਕਿਉਂਕਿ ਗਰਮੀ ਦੇ ਕਰਕੇ ਇਹ ਜਿਹੜੀ ਮਾਰਕੀਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟਾਵੇਂ ਟਾਵੇਂ ਔਰ ਗਿਣੇ ਚੁਣੇ ਗਾਹਕ ਹੀ ਇੱਥੇ ਸਾਹਮਣੇ ਆ ਰਹੇ ਨੇ। ਦੂਸਰਾ, ਸਬਜ਼ੀ ਦੇ ਭਾਅ ਦੇ ਵਿੱਚ ਵੀ ਜਿਹੜਾ ਹੈ ਉਹ ਵਾਧਾ ਹੋਇਆ ਹੈ, ਕਿਉਂਕਿ ਸਬਜ਼ੀ ਜਿਹੜੀ ਲੋਕਲ ਹੈ, ਦੋ ਤਿੰਨ ਤਰ੍ਹਾਂ ਦੇ ਜਿਹੜੇ ਅਸਰ ਪੈ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਗਾਹਕ ਜਿਹੜਾ ਹੈ ਉਹ ਬਹੁਤ ਘਟ ਗਿਆ ਹੈ। ਆਮ ਤੌਰ ਦੇ ਉੱਤੇ ਇਸ ਮਾਰਕੀਟ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਲੋਕ ਜਿਹੜੇ ਪੂਰੇ ਸ਼ਹਿਰ ਦੇ ਨੇ ਉਹ ਸਬਜ਼ੀ ਖਰੀਦਣ ਦੇ ਲਈ ਆਉਂਦੇ ਨੇ। ਦੂਸਰਾ, ਜਿਹੜੇ ਗਾਹਕ ਨੇ ਉਹ ਗਰਮੀ ਦੇ ਕਾਰਨ ਸਵੇਰੇ ਜਾਂ ਸ਼ਾਮ ਨੂੰ ਜਿਹੜੇ ਆ ਰਹੇ ਨੇ ਔਰ ਨਾਲ ਹੀ ਇਹਨਾਂ ਦੁਕਾਨਦਾਰਾਂ ਦਾ ਵੀ ਜਿਹੜਾ ਨੁਕਸਾਨ ਹੋ ਰਿਹਾ ਹੈ ਗਰਮੀ ਦੇ ਕਰਕੇ। ਜਿਹੜੀ ਸਬਜ਼ੀ ਹੈ ਰੋਜ਼ ਦੀ ਰੋਜ਼ ਇਹਨਾਂ ਨੂੰ ਜਿਹੜੀ ਰੋਜ਼ ਸ਼ਾਮ ਵੇਲੇ, ਕਿਉਂਕਿ ਬਹੁਤ ਅੱਤ ਗਰਮੀ ਪੈਣ ਕਰਕੇ ਇਹਨਾਂ ਨੂੰ ਆਪਣੀਆਂ ਸਬਜ਼ੀਆਂ ਜਿਹੜੀਆਂ ਬਚਾਉਣੀਆਂ ਉਹ ਮੁਸ਼ਕਲ ਹੋ ਰਹੀਆਂ ਨੇ। ਲਗਾਤਾਰ ਪਾਣੀ ਪਾਉਣਾ ਪੈਂਦਾ ਹੈ ਤਾਂ ਸਬਜ਼ੀਆਂ ਸੜਨ ਦਾ ਵੀ ਖਤਰਾ ਰਹਿੰਦਾ ਹੈ ਤੇ ਸਬਜ਼ੀਆਂ ਗਲਣ ਦਾ ਵੀ ਜਿਹੜਾ ਖਤਰਾ ਇਹਨਾਂ ਦੇ ਉੱਤੇ ਬਣਿਆ ਰਹਿੰਦਾ, ਜਿਸ ਕਰਕੇ ਇਹਨਾਂ ਨੂੰ ਵੀ ਨੁਕਸਾਨ ਝੱਲਣਾ ਪੈ ਰਿਹਾ ਹੈ। ਗਾਹਕਾਂ ਦੇ ਐਂਡ ਦੀ ਗੱਲ ਕੀਤੀ ਜਾਵੇ ਤਾਂ ਲੋਕ ਵੀ ਜਿਹੜੇ ਨੇ, ਕਿਉਂਕਿ ਜ਼ਿਆਦਾ ਸਬਜ਼ੀ ਜਿਹੜੀ ਹੈ ਹੁਣ ਹਿਮਾਚਲ ਤੋਂ ਆ ਰਹੀ ਹੈ, ਹਿਮਾਚਲ ਦੀ ਸਬਜ਼ੀ ਹੋਣ ਕਰਕੇ ਟਰਾਂਸਪੋਰਟੇਸ਼ਨ ਜਿਹੜੀ ਹੈ ਉਹ ਕਾਫੀ ਕੋਸਟਲੀ ਪੈਂਦੀ ਹੈ। ਟਰਾਂਸਪੋਰਟੇਸ਼ਨ ਦੇ ਪੈਣ ਕਰਕੇ ਪੰਜਾਬ ਦੀ ਜਿਹੜੀ ਲੋਕਲ ਸਬਜ਼ੀ ਹੈ, ਇਸ ਵਕਤ ਸਿਰਫ ਭਿੰਡੀ ਆ ਰਹੀ ਹੈ, ਬਾਕੀ ਸਾਰੀਆਂ ਸਬਜ਼ੀਆਂ ਜਿਹੜੀਆਂ ਨੇ ਉਹ ਬਾਹਰੋਂ ਹਿਮਾਚਲ ਦੇ ਵਿੱਚ ਆਉਂਦੀਆਂ ਨੇ। ਤਾਂ ਇਸੇ ਕਰਕੇ ਗਰਮੀਆਂ ਦੇ ਵਿੱਚ ਵੈਸੇ ਵੀ ਸਬਜ਼ੀਆਂ ਜਿਹੜੀਆਂ ਨੇ ਉਹ ਘਟ ਜਾਂਦੀਆਂ ਨੇ, ਪਰ ਜਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿੰਨੇ ਵੀ ਸੜਕ ਦੇ ਉੱਤੇ ਤੁਹਾਨੂੰ ਦਿਖਣਗੇ, ਬਹੁਤ ਘੱਟ ਲੋਕ ਔਰ ਕੰਮ ਬਿਲਕੁਲ ਬਕਾਇਦਾ ਤੌਰ ਦੇ ਉੱਤੇ ਸਿਹਤ ਵਿਭਾਗ ਵੱਲੋਂ ਜਿਹੜਾ ਇਸ ਦੇ ਲਈ ਔਰ ਪ੍ਰਸ਼ਾਸਨ ਵੱਲੋਂ ਇਹ ਅਲਰਟ ਜਾਰੀ ਕੀਤਾ ਗਿਆ ਸੀ ਕਿ 12 ਤੋਂ 3 ਵਜੇ ਤੱਕ ਲੋਕ ਜਿਹੜੇ ਦੇਖ ਸਕਦੇ ਹੋ ਕਿ ਮੂੰਹ ਕਵਰ ਕੀਤੇ ਨੇ ਸਾਰਿਆਂ ਨੇ ਔਰ 12 ਤੋਂ 3 ਵਜੇ ਤੱਕ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲਿਆ ਜਾਵੇ, ਲੋੜ ਪੈਣ ਦੇ ਉੱਤੇ ਹੀ ਘਰਾਂ ਦੇ ਵਿੱਚੋਂ ਲੋਕ ਜਿਹੜੇ ਨੇ ਉਹ ਨਿਕਲਣ, ਕਿਉਂਕਿ ਜਿਸ ਤਰ੍ਹਾਂ ਦੀ ਗਰਮੀ ਪੈ ਰਹੀ ਹੈ, ਇੱਕ ਲਗਾਤਾਰ ਜਿਹੜੀ ਹੀਟ ਵੇਵ ਜਿਹੜੀ ਹੈ ਚੱਲ ਰਹੀ ਹੈ, ਇਸ ਨੇ ਮੌਸਮ ਵਿਭਾਗ ਜਿਹੜੇ ਲੋਕ ਨੇ ਇਹਨਾਂ ਦੇ ਜੀਵਨ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਬਾਕੀ ਦੁਕਾਨਦਾਰੀ ਵੀ ਜਿਹੜੀ ਪ੍ਰਭਾਵਿਤ ਹੋਈ ਹੈ, ਪਰ ਸਬਜ਼ੀਆਂ ਦੀ ਅਸੀਂ ਮਾਰਕੀਟ ਦੇ ਵਿੱਚ ਇਸ ਕਰਕੇ ਗੱਲ ਕਰ ਰਹੇ ਹਾਂ, ਇੱਕ ਤਾਂ ਰੇਟ ਦਾ ਜ਼ਰੂਰ ਵਾਧਾ ਹੋਇਆ, ਹਿਮਾਚਲ ਤੋਂ ਸਬਜ਼ੀ ਆ ਰਹੀ ਹੈ। ਦੂਸਰਾ ਕਿਉਂਕਿ ਰੋਜ਼ਾਨਾ ਇਹ ਆਮ ਜਨਜੀਵਨ ਦੇ ਨਾਲ ਜੁੜਿਆ ਹੋਇਆ ਹੈ, ਹਰ ਵਿਅਕਤੀ ਨੇ ਜਿਹੜੀ ਹੈ ਤਿੰਨ ਟਾਈਮ ਉਸਦੇ ਘਰ ਰੋਟੀ ਬਣਨੀ ਹੈ, ਜਿਹੜੀ ਸਬਜ਼ੀ ਹੈ ਉਹ ਖਰੀਦਣ ਦੇ ਲਈ ਘਰੋਂ ਆਉਂਦਾ ਹੈ। ਤਾਂ ਅਜਿਹੇ ਦੇ ਵਿੱਚ ਜੇਕਰ ਜਿਹੜਾ ਦੁਕਾਨਦਾਰ ਨੇ ਇਹਨਾਂ ਨੂੰ ਜਿਹੜਾ ਇਸ ਇੱਕ ਨੁਕਸਾਨ ਸਬਜ਼ੀਆਂ ਦੇ ਰੇਟ ਦੇ ਵਿੱਚ ਵਾਧਾ ਹੋਇਆ ਹੈ ਗਰਮੀ ਦੇ ਕਰਕੇ। ਇਸ ਤੋਂ ਇਲਾਵਾ ਜਿਹੜੇ ਗਾਹਕ ਨੇ, ਗਾਹਕੀ ਦੁਕਾਨਦਾਰੀ ਤੇ ਵੀ ਅਸਰ ਪਿਆ ਹੈ, ਕਿਉਂਕਿ ਗਾਹਕ ਵੀ ਜਿਹੜੇ ਨੇ ਉਹ ਸਵੇਰੇ ਸ਼ਾਮ ਹੀ ਨਿਕਲ ਰਹੇ ਨੇ ਜਾਂ ਜਿਹੜੀ ਹੈ ਉਹ ਇਕੱਠੀ ਸਬਜ਼ੀ ਲੈ ਜਾਂਦੇ ਨੇ। ਪਰ ਇਹਨਾਂ ਨੇ ਜੋ ਦੁਕਾਨਦਾਰਾਂ ਨੇ ਦੱਸਿਆ ਹੈ ਕਿ ਸਬਜ਼ੀ ਨੂੰ ਬਚਾਉਣਾ, ਗਰਮੀ ਕਰਕੇ ਸਬਜ਼ੀ ਜ਼ਿਆਦਾ ਪਾਣੀ ਪਾਉਂਦੇ ਨੇ ਤਾਂ ਸਬਜ਼ੀ ਗਲ ਜਾਂਦੀ ਹੈ, ਜੇ ਘੱਟ ਪਾਉਂਦੇ ਨੇ ਤਾਂ ਸਬਜ਼ੀ ਸੜਨ ਦਾ ਜਿਹੜਾ ਖਤਰਾ ਹੈ, ਸ਼ਾਮ ਤੱਕ ਜਿਹੜੀ ਹੈ ਉਹ ਸਮੈਲ ਮਾਰਨ ਲੱਗ ਪੈਂਦੀ ਹੈ। ਤਾਂ ਅਜਿਹੇ ਦੇ ਵਿੱਚ ਗਰਮੀ ਜਿਹੜੀ ਹੈ ਉਹ ਲਗਾਤਾਰ ਵੱਧ ਰਹੀ ਹੈ ਔਰ ਆਮ ਜਨਜੀਵਨ ਜਿਹੜਾ ਇਸ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
ਜੀ ਬਾਈ, ਕੀ ਨਾਮ ਹੈ ਜੀ?
ਅਨਿਲ ਕੁਮਾਰ।
ਅਨਿਲ ਕੁਮਾਰ ਜੀ, ਜਿੰਨੀ ਗਰਮੀ ਵੱਧ ਰਹੀ ਹੈ, ਤਾਪਮਾਨ ਦਿਨ ਪਰ ਦਿਨ ਵੱਧਦਾ ਜਾ ਰਿਹਾ, ਉਹਦਾ ਸਬਜ਼ੀਆਂ ਤੇ ਕਿੰਨਾ ਕੁ ਅਸਰ ਹੈ?
असर काफ़ी पड़ गया है। कई तो सब्जी सूख गई, घिया तो सूख ही रहा है, उसकी वेलें ख़राब हो रही हैं और बचेंगी तो दो चार सब्जी बचेगी, भिंडी भुंडी बचेगी, अरबी बचेगी जो ज़मीन में ताज़ी।
प्राइस में कितने परसेंट बढ़ोतरी हुई है?
प्राइस अभी उतना ही है, सिर्फ एक आधी सब्जी महंगी हुई है जो आजकल सीजन नहीं है।
गर्मी से सब्जी का कितना नुकसान हो रहा है?
काफ़ी नुकसान हो रहा है ज़मींदार को।
आपने सब्जी लगाई भी नहीं बाहर।
ख़राब थोड़ा करनी सब्जी लगाने से, सारी सूख जाएगी और ताज़ी लगाएंगे, नीचे रखी हुई है।
तो गाहक की कैसे डिमांड है?
गाहक अच्छी सब्जी मांगते हैं, जो गर्मी चलूसी सब्जी लेनी नहीं उन्होंने, जैसे बैंगन जूस जाएंगे, बैंगन तो बाहर होगा तो भरथा अपने आप बन जाएगा।
कौन कौन सी सब्जी को इस टाइम अफेक्ट हो रहा है?
सब्जी में ज़्यादा बैंगन में ही हो रहा है, बैंगन ख़राब हो जा रहे हैं बहुत ज़्यादा। और बाकी तो सब्जियां ठीक ही है, पानी से बची रही हैं, बंद गोभी जैसे बच रही हैं। अब हिमाचल की सब्जी चल पड़नी है, उसमें कोई फ़र्क नहीं पड़ेगा उसमें से। इतनी गर्मी पड़ रही है, उससे टमाटर की फसल को नुकसान हो सकता है बारिश आने से। जब बारिश हुई खूब तो टमाटर ख़राब हो जाएगा और महंगाई और बढ़ेगी टमाटर पे। और दूसरी बात, सब्जी को पानी इतना चाहिए नहीं होता, जितनी ज़रूरत है उतना ही चाहिए होता है।
जैसे भिंडी हुई, घिया को भी पानी चाहिए, घिया तोरी को पानी चाहिए लिमिट का। ये खेत में पानी हो तो सब्जी ख़राब हो जाएगी, शिमला मिर्च की फसल ख़राब हो जाएगी। इसलिए बारिश भी ख़राब करने वाला हिसाब है। अब जब बारिश आ जाती है तो सब्जियों में नुकसान ज़्यादा होगा, गर्मी से भी ज़्यादा।
पिछले इन दिनों में बरसातें थी।
हाँ, तो सब्जी महंगी थी। आपका सब्जी का रेट वही है 30-40 रुपये में, टमाटर 20, 10, 20, 25 जैसा टमाटर का रेट है। बारिश नहीं पड़ी तो सब्जियों का रेट लिमिटेड है। जब बारिश पड़ जाएगी सब्जी सूख जाएगी, ऊपर ख़राब हो जाएगी सब्जी ज़्यादा।
जितनी गर्मी, जितना टेम्परेचर बढ़ रहा है, क्या उससे जो सब्जियों के बूटे हैं उनको भी नुकसान है?
ज़मींदार संभाल लेते हैं इतना तो अपना पानी लगाने से, मोटर का पानी देने से इतनी बच जाती सब्जी। जो ज़्यादा बारिश होगी तो उससे सब्जी तो ख़राब हो जानी, जो मर्जी है। खीरा तो सूख जाए, ख़राब हो जाएगा, टमाटर ख़राब हो जाएगा और सब्जियों में भी नुकसान पड़ेगा, पानी में खेत में रहेंगे तो।
प्याज के रेट?
प्याज के रेट यही रहेंगे 30-40 के बीच में। माल ये कोई स्टॉक मार्केट है, नए माल तो अगले 2 महीने बाद ही आने हैं। कोई हिंदुस्तान में इतना माल स्टॉक होता है कि जो 2-3 महीने भी निकाल सकते हैं, बाहर ना भेजें, इंपोर्ट ना करें तो। बाहर भेजेंगे तो प्याज फिर महंगा होता नहीं तो नहीं होता। इतना का प्याज होता है हिंदुस्तान में। आलू की फसल ख़राब ना हो तो आलू बढ़िया रहेगा। आलू तो सब स्टोर में चला गया हुआ, उसका रेट बढ़ा हुआ। आलू का रेट बढ़ सकता है, प्याज का नहीं बढ़ेगा जब बाहर ना भेजेंगे तो।
ਬਈ ਕੀ ਨਾਮ ਹੈ ਜੀ?
ਮੇਰਾ ਸੰਦੀਪ ਕੁਮਾਰ।
ਬਈ ਗਰਮੀ ਜਿਸ ਤਰ੍ਹਾਂ ਜਿਸ ਤਰ੍ਹਾਂ ਵੱਧਦੀ ਜਾ ਰਹੀ ਹੈ, ਉਹਦਾ ਕਿੰਨਾ ਕੁ ਇਫੈਕਟ ਪੈ ਰਿਹਾ ਹੈ ਗਰਮੀ ਦਾ ਸਬਜ਼ੀਆਂ ਦੇ ਉੱਪਰ?
ਬਹੁਤ ਜੀ, ਬਹੁਤ ਜ਼ਿਆਦਾ ਫਰਕ ਹੈ ਜੀ। ਗਰਮੀਆਂ ਨਾਲ ਸਬਜ਼ੀ ਖਰਾਬ ਹੋ ਰਹੀ ਹੈ ਤੇ ਸਬਜ਼ੀ ਕੁਛ ਤਾਂ ਮਹਿੰਗੀ ਹੈ ਕਿਉਂਕਿ ਬਾਹਰੋਂ ਆ ਰਹੀ ਹੈ, ਕਈ ਹਿਮਾਚਲ ਤੋਂ ਆ ਰਹੀਆਂ ਸਬਜ਼ੀਆਂ ਔਰ ਕਈ ਸਬਜ਼ੀਆਂ ਮੰਡੀ 'ਚ ਘੱਟ ਗਈਆਂ, ਲੋਕਲ ਸੌਦੇ ਘੱਟ ਗਏ ਨੇ, ਲੋਕਲ ਸਬਜ਼ੀਆਂ ਘੱਟ ਗਈਆਂ, ਬਾਹਰੋਂ ਆ ਰਹੀਆਂ, ਇਸ ਕਰਕੇ ਮਹਿੰਗੀ ਹੋ ਰਹੀ ਹੈ। ਹਾਂਜੀ।
ਕਿੰਨੇ ਕੁ ਪਰਸੈਂਟ ਜਿਹੜਾ ਵਾ ਦਾਮ ਜਿਹੜੇ ਵਧੇ ਨੇ ਸਬਜ਼ੀਆਂ ਦੇ?
ਹਰ ਸਬਜ਼ੀ ਅਲੱਗ ਅਲੱਗ, ਜਿੱਦਾਂ ਕੋਈ ਖੀਰੇ ਨੇ, ਇਹਦੇ 20% ਦਾਮ ਵੱਧ ਗਏ ਨੇ, ਕਈਆਂ ਦੇ 10% ਵਧੇ ਨੇ। ਗੋਭੀ ਜਿਹੜੀ 20-30 ਰੁਪਏ ਕਿਲੋ ਸੀ, ਇਹ 60 ਰੁਪਏ ਕਿਲੋ ਹੋ ਗਈ ਹੈ, 80 ਰੁਪਏ ਕਿਲੋ ਮਟਰ ਹੋ ਗਏ ਨੇ, ਹਰੇ ਮਟਰ ਹੋ ਗਏ ਨੇ ਜੇ ਲਾਹੌਲ ਸਪੀਤੀ ਤੋਂ ਆ ਰਹੇ ਨੇ। ਇਸ ਤਰ੍ਹਾਂ ਸਬਜ਼ੀਆਂ ਦਾ ਰੇਟ ਵਧੇ ਨੇ।
ਜਿਸ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਅਗਰ ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਿਨਾਂ 'ਚ ਬਰਸਾਤਾਂ ਹੋ ਰਹੀਆਂ ਸੀ ਤੇ ਉਸ ਟਾਈਮ ਵੀ ਜਾਂ ਟਮਾਟਰ ਕਾਫੀ ਮਹਿੰਗਾ ਸੀ, ਪਿਆਜ਼ ਮਹਿੰਗੇ ਸੀ, ਕਾਫੀ ਸਬਜ਼ੀਆਂ ਮਹਿੰਗੀਆਂ ਹੋਈਆਂ।
ਹਾਂਜੀ। ਇਹ ਸਰ ਹਰ ਸਾਲ ਹੁੰਦਾ ਹੈ, ਹਰ ਸਾਲ ਡਿਫੈਕਟ ਪੈਂਦਾ ਹਰ ਸਾਲ 25 ਸਰ।
ਪਰ ਇਸ ਵਾਰ ਗਰਮੀ ਜ਼ਿਆਦਾ ਹੈ
ਹਾਂਜੀ ਸਰ, ਗਰਮੀ ਦੇ ਇਸ ਸਾਲ ਜ਼ਿਆਦਾ ਹੈ, ਇਹ ਤੇ ਜ਼ਰੂਰ ਗਰਮੀ ਜ਼ਿਆਦਾ ਹੈ, ਇਹ ਤੇ ਮੈਂ ਬਿਲਕੁਲ ਕਹਾਂਗਾ ਜੀ।
ਤੇ ਗਾਹਕ ਦਾ ਕਿੰਨਾ ਇਫੈਕਟ ਹੋ ਰਿਹਾ?
ਗਾਹਕ ਸਰ ਦੁਪਹਿਰ ਦੇ ਟਾਈਮ 'ਤੇ ਗਾਹਕ ਨਹੀਂ ਹੁੰਦਾ ਜੀ। ਗਾਹਕ ਜਾਂ ਸਵੇਰ ਦੇ ਟਾਈਮ ਥੋੜ੍ਹਾ ਹੁੰਦਾ ਜਾਂ ਸ਼ਾਮ ਦੇ ਟਾਈਮ ਹੀ ਗਾਹਕ ਨਿਕਲਦਾ, ਸੂਰਜ ਢਲਣ ਤੋਂ ਬਾਅਦ ਹੀ।
ਜਿੰਨਾ ਇਸ ਟਾਈਮ ਤਾਪਮਾਨ ਹੈ, ਇਹਦੇ ਤੋਂ ਗਰਮੀ ਤੋਂ ਫਿਰ ਸਬਜ਼ੀਆਂ ਨੂੰ ਕਿਵੇਂ ਬਚਾਉਂਦੇ ਹੋ?
ਸਰ ਇਹ ਗਿੱਲੀਆਂ ਬੋਰੀਆਂ ਸਾਡੇ ਕੋਲ ਹੁੰਦੀਆਂ ਇਹ ਵਾਲੀਆਂ, ਇਹ ਪਾਉਂਦੇ ਆ ਉੱਤੇ ਗਿੱਲੀਆਂ ਕਰ ਕਰਕੇ, ਜਦੋਂ ਸੁੱਕ ਜੇ ਫਿਰ ਗਿੱਲੀਆਂ ਬੋਰੀਆਂ ਪਾਈ ਨੇ, ਪਾਣੀ ਦਾ ਛਿੱਟਾ ਮਾਰਦੇ ਇੱਦਾਂ, ਇਸ ਕਰਕੇ ਇੱਦਾਂ ਬਚਦੀਆਂ ਸਬਜ਼ੀਆਂ।
ਸੁਰਜੀਤ ਸਿੰਘ।
ਕੀ ਲੈਣਾ ਹੈ ਜੀ ਤੁਸੀਂ?
ਮੈਂ ਸਬਜ਼ੀ ਲੈਣ ਆਇਆ ਜੀ।
ਤੇ ਕਿੰਨਾ ਕੁ ਰੇਟ 'ਚ ਜਿਹੜਾ ਵਾਧਾ ਹੋਇਆ ਹੈ ਜੀ?
ਕਾਫੀ ਹੈ ਗਰਮੀ ਕਰਕੇ ਕਾਫੀ ਹੈ, ਅੱਧੋ ਅੱਧੀ ਦਾ ਵਾਧਾ ਹੋ ਗਿਆ ਜੀ।
ਕਿਹੜੀ ਚੀਜ਼ ਖਰੀਦ ਰਹੇ ਹੋ ਅੱਜ?
ਹਾਂਜੀ, ਮੈਂ ਆਪਣਾ ਭਿੰਡੀ ਤੋਰੀ ਖਰੀਦੀ ਹੈ ਜੀ, 40 ਰੁਪਏ ਕਿਲੋ।
ਕੀ ਖਰੀਦਦਾ ਕਰਦੇ? ਕਿੰਨਾ ਪਹਿਲੇ ਰੇਟ ਨਾਲੋਂ ਕਿੰਨਾ ਕੁ ਵਾਧਾ ਹੋਇਆ?
ਘੱਟ ਤੋਂ ਅੱਧੋ ਅੱਧੀ ਦਾ ਵਾਧਾ ਹੋ ਗਿਆ।
ਜਿਸ ਹਿਸਾਬ ਨਾਲ ਗਰਮੀ ਵੱਧਦੀ ਜਾ ਰਹੀ ਹੈ, ਤਾਪਮਾਨ ਵੱਧ ਰਿਹਾ ਵਾ, ਕਿੰਨਾ ਕੁ ਜਿਹੜਾ ਵਾ ਇਫੈਕਟ ਪੈ ਰਿਹਾ ਸਬਜ਼ੀਆਂ ਤੇ?
ਬਹੁਤ ਜ਼ਿਆਦਾ ਪੈ ਰਿਹਾ ਜੀ।
ਮਹਿੰਗਾਈ ਕਿੰਨੀ ਕੁ ਲੱਗਦੀ ਪਈ ਹੈ?
ਮਹਿੰਗਾਈ ਬਹੁਤ ਜ਼ਿਆਦਾ, ਮਹਿੰਗਾਈ ਬਹੁਤ ਜ਼ਿਆਦਾ।
ਤਾਂ ਰਾਮਬਾਗ ਦੀਆਂ ਸਬਜ਼ੀ ਦੀਆਂ ਜਿੰਨੀਆਂ ਵੀ ਦੁਕਾਨਾਂ ਨੇ, ਹਾਲਾਂਕਿ ਉੱਤੇ ਇਹਨਾਂ ਨੂੰ ਕਵਰ ਜ਼ਰੂਰ ਕੀਤਾ ਹੋਇਆ ਹੈ ਜਿੰਨੇ ਦੁਕਾਨਦਾਰ, ਕਿਉਂਕਿ ਆਮ ਤੌਰ ਦੇ ਉੱਤੇ ਖੁੱਲੇ ਦੇ ਵਿੱਚ ਰੱਖਦੇ ਨੇ ਸਬਜ਼ੀਆਂ, ਪਰ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਦੁਕਾਨ ਦੇ ਉੱਤੇ ਉੱਪਰੋਂ ਵੀ ਦੁਕਾਨ ਕਵਰ ਹੈ ਤੇ ਨੀਚੇ ਵੀ ਜਿਹੜੀ ਸਬਜ਼ੀ ਪਈ ਹੈ, ਗਿੱਲੀਆਂ ਬੋਰੀਆਂ ਤੁਸੀਂ ਇਸ ਦੇ ਉੱਤੇ ਦੇਖ ਸਕਦੇ ਹੋ। ਤਾਂ ਇਹ ਹਾਲਾਤ ਨੇ ਗਰਮੀ ਦੇ, ਔਰ ਬਾਜ਼ਾਰਾਂ ਦੇ ਵਿੱਚ ਵੀ ਜਿਹੜੀ ਹੈ ਉਨੀ ਆਵਾਜਾਈ ਜਿਹੜੀ ਨਹੀਂ ਦੇਖਣ ਨੂੰ ਮਿਲਦੀ ਜਿੰਨੀ ਆਮ ਤੌਰ ਦੇ ਉੱਤੇ ਦੁਕਾਨਾਂ ਦੇ ਉੱਤੇ ਦੇਖਣ ਨੂੰ ਮਿਲਦੀ ਹੈ। ਤਾਂ ਦੁਕਾਨਦਾਰਾਂ ਦਾ ਵੀ ਪੱਖ ਲੈ ਲੈਂਦੇ। ਸਰ, ਕੀ ਨਾਮ ਹੈ ਤੁਹਾਡਾ?
ਮੁਕੇਸ਼।
ਮੁਕੇਸ਼ ਜੀ, ਇਹ ਦੱਸਿਓ ਕਿ ਗਰਮੀ ਜਿੰਨੀ ਪੈ ਰਹੀ ਪਿਛਲੇ 2-2.5 ਹਫ਼ਤਿਆਂ ਤੋਂ, ਜੋ 2.5 ਹਫ਼ਤਿਆਂ ਜਿਹੜੀ ਗਰਮੀ ਪੈ ਰਹੀ ਹੈ, ਕੀ ਨੁਕਸਾਨ ਹੋ ਰਿਹਾ ਇਹਦੇ ਨਾਲ?
ਨੁਕਸਾਨ ਸਬਜ਼ੀ ਦਾ ਖਰਾਬ ਹੋ ਜਾਂਦੀ ਹੈ ਜੀ, ਸਬਜ਼ੀ ਖਰਾਬ ਹੋ ਜਾਂਦੀ ਹੈ।
ਅੱਛਾ,
ਜਿਹੜੀ ਰਾਤ ਨੂੰ 2-4 ਕਿਲੋ ਬਚ ਗਈ, ਸੁੱਟਣੀ ਪੈਂਦੀ ਹੈ ਸਵੇਰੇ, ਨੁਕਸਾਨ ਹੋ ਜਾਂਦਾ ਬਹੁਤ ਜ਼ਿਆਦਾ।
ਜ਼ਿਆਦਾ ਗਰਮੀ ਕਰਕੇ, ਸੜਨ ਕਰਕੇ ਜੀ ਸਮੈਲ ਮਾਰਨ ਲੱਗ ਪੈਂਦੀ ਹੈ,
ਗਰਮੀ ਕਰਕੇ, ਹਾਂਜੀ ਹਾਂਜੀ, ਸਮੈਲ ਮਾਰ ਜਾਂਦੀ, ਯਾਨੀ ਕਿ ਝੁਲਸੀ ਜਾਂਦੀ ਗਰਮੀ ਨਾਲ, ਝੁਲਸ ਜਾਂਦੀ ਹੈ ਜਿੰਨੀ ਮਰਜ਼ੀ।
ਝੁਲਸ ਜਾਂਦੀ ਹੈ ਨਾ, ਭਾਵੇਂ ਜਿੰਨੀ ਮਰਜ਼ੀ ਢੱਕ ਕੇ ਰੱਖੋ।
ਮੈਂ ਕਿਹਾ ਹੁਣ ਸਵੇਰੇ ਐ ਹੁਣ ਪੱਲੇ ਪਾ ਤੇ ਨੇ, ਸ਼ਾਮੀ 6 ਵਜੇ ਚੁੱਕਣੇ ਆਪਾਂ ਪੱਲੇ, ਤੇ ਯਾਨੀ ਕਿ 6-7 ਘੰਟੇ ਲੂ, ਹਾਂਜੀ, ਉਹਦੇ ਨਾਲ ਸਬਜ਼ੀ ਝੁਲਸ ਜਾਂਦੀ ਸਾਰੀ।
ਓਕੇ, ਕਿਉਂਕਿ ਜਿਹੜੀ ਉਹ ਲੂ ਚੱਲਦੀ ਪਈ, ਹੀਟ ਵੇਵ ਚੱਲਦੀ ਪਈ ਹੈ, ਝੁਲਸ ਜਾਂਦੀ ਆ।
ਹਾਂਜੀ,
ਤਾਂ ਜਿਹੜੀ ਜ਼ਿਆਦਾ ਵੀ ਪਾਣੀ ਪਾਉਣ ਦੇ ਨਾਲ ਉਹ ਵੀ ਗਲ ਵੀ ਜਾਂਦੀ ਹੈ।
ਉਹ ਵੀ ਖਰਾਬ ਹੋ ਜਾਂਦੀ, ਗਾਹਕ ਦਾ ਨੁਕਸਾਨ ਹੈ।
ਓਕੇ
ਜਿੰਨਾ ਪਾਣੀ ਜ਼ਿਆਦਾ ਪਾਵਾਂ, ਗਾਹਕ ਦੇ ਘਰ ਖਰਾਬ ਹੋਏਗੀ ਪਈ ਪਈ।
ਓਕੇ, ਵੀ ਇਹ ਤੇ ਤੁਹਾਡੇ ਕੋਲ ਵੀ ਗਲਣ ਦਾ ਖਤਰਾ ਉੱਥੇ ਵੀ ਹੈ।
ਇਸ ਕਰਕੇ ਹਾਂਜੀ, ਤੇ ਗਿੱਲੀਆਂ ਪੱਲੀਆਂ ਪਾ ਕੇ ਰੱਖੀਆਂ ਆਪਣੀਆਂ ਬਸ ਹਿਫਾਜ਼ਤ ਵਾਸਤੇ।
ਓਕੇ, ਤਾਂ ਬਸ ਇਹ ਹੈ ਕਿ ਜੇ ਜਦੋਂ ਲਿਆਂਦੀ ਆ ਮੰਡੀ ਤੋਂ ਛੇਤੀ ਤੋਂ ਛੇਤੀ ਵਿਕ ਜੇ ਤੇ ਤਾਂ ਹੀ ਬੈਨੀਫਿਟ ਹੈ।
ਵੀ ਇੱਕ ਜੇ ਤੇ ਤਾਂ ਠੀਕ ਹੈ, ਨਾ ਵੀ ਕਿਤੇ ਸ਼ਾਮ ਨੂੰ ਸੁੱਟਣ ਵਾਲਾ ਹਿਸਾਬ ਹੈ।
ਓਕੇ, ਤਾਂ ਸਰ ਤੁਹਾਡਾ ਜਿਹੜਾ ਆਮ ਤੌਰ ਤੇ ਕਿੰਨਾ ਕੁ ਨੁਕਸਾਨ ਇਸ ਦੇ ਵਿੱਚ ਹੋ ਰਿਹਾ ਜੀ?
ਹਾਂਜੀ, ਨੁਕਸਾਨ ਦੇਖੋ ਜੀ, ਸੌਦੇ ਮਹਿੰਗੇ ਬੜੇ ਨੇ। ਜੇ ਰਾਤ ਨੂੰ 4-5 ਕਿਲੋ ਚੀਜ਼ ਪਾਈ ਗਈ, 200 ਰੁਪਏ ਸੁੱਟਣੀ ਪੈਂਦੀ ਹੈ ਵਿੱਚੋਂ, 200-400 ਰੁਪਏ ਦਾ ਨੁਕਸਾਨ ਹੋ ਜਾਂਦਾ।
ਨੁਕਸਾਨ ਹੁੰਦਾ, ਨੁਕਸਾਨ ਹੁੰਦਾ।
ਜਿੰਨੀ ਕਮਾਈ ਉਹਨਾਂ ਨੂੰ ਹੋ ਜਾਂਦਾ ਸ਼ਾਮ ਨੂੰ। ਹਾਂਜੀ,
ਇਹ ਸਰ ਜ਼ਿਆਦਾ ਗਰਮੀਆਂ ਦੇ ਇਸੇ ਮਹੀਨੇ ਹੀ ਜ਼ਿਆਦਾ ਹੋਇਆ ਜੀ?
ਐਸੇ ਮਹੀਨੇ ਹੋਇਆ ਜੀ, 15 ਕੁ ਦਿਨ ਲਾ ਲਓ ਤੁਸੀਂ, ਜ਼ਿਆਦਾ ਲੂ ਪੈ ਰਹੀ ਹੈ।
ਜੇ ਬਰਸਾਤ ਹੋ ਜਾਂਦੀ ਹੈ ਤੇ ਹਾਲਾਤ ਨਾਰਮਲ ਹੋਣ।
ਬਰਸਾਤ ਹੋ ਪੈ ਜਾਏਗੀ ਤੇ ਸਬਜ਼ੀ ਦਾ ਨੁਕਸਾਨ ਜ਼ਿਆਦਾ ਹੋਏਗਾ, ਸਾਡਾ ਵੀ ਹੁੰਦਾ, ਕਿਸਾਨਾਂ ਦਾ ਹੋਏਗਾ, ਸਬਜ਼ੀ ਖਰਾਬ ਹੋਏਗੀ।
ਓਕੇ, ਤਾਂ ਫਿਰ ਇਹਦਾ ਹੁਣ ਲੂ ਘਟੇਗੀ ਤੇ ਫਿਰ ਹੀ ਬਚਾਅ ਹੈ।
ਲੂ ਘਟੇਗੀ ਫੇਰ ਹੀ ਹੈ ਜਿਹੜਾ ਥੋੜ੍ਹਾ ਬਚਾਅ ਹੋਏਗਾ ਦੁਕਾਨਦਾਰਾਂ ਦਾ।
ਇੱਕ ਹੋਰ ਦੱਸਿਓ, ਲੋਕਲ ਸਬਜ਼ੀ ਜ਼ਿਆਦਾ ਆ ਰਹੀ ਕਿ ਬਾਹਰੋਂ ਆ ਰਹੀ ਹੈ ਜੀ ਸਾਰੀ?
ਲੋਕਲ ਵੀ ਆ ਰਹੀ 8-10 ਸਬਜ਼ੀਆਂ ਤੇ ਹਿਮਾਚਲ ਦੀਆਂ ਵੀ ਆ ਰਹੀਆਂ 10 ਕੁ ਸਬਜ਼ੀਆਂ ਵਿੱਚ।
ਓਕੇ, ਜਿਹੜੀਆਂ ਬਾਹਰੋਂ ਆ ਰਹੀਆਂ ਉਹ ਕਿਹੜੀਆਂ ਕਿਹੜੀਆਂ ਔਰ ਕਿੰਨਾ ਦੇ ਰੇਟ ਜਿਹੜੇ ਨੇ ਮਹਿੰਗੇ ਨੇ?
ਹਾਂਜੀ, ਦੇਖੋ ਫਲਾਸਬੀਨ ਹੋ ਗਈ, ਇਹ ਮਹਿੰਗੀ ਜੇ, ਸ਼ਿਮਲਾ ਮਿਰਚ ਮਹਿੰਗੀ ਜੇ, ਗੋਭੀ ਮਹਿੰਗੀ ਹੈ, ਗੋਭੀ ਬਾਹਰ ਦੀ ਹੈ ਹਿਮਾਚਲ ਦੀ।
ਓਕੇ, ਗੋਭੀ ਬਾਹਰੋਂ ਆ ਰਹੀ ਨਾ ਹਿਮਾਚਲ ਤੋਂ? ਠੀਕ ਆ।
ਅਜੇ ਤਾਂ ਬਾਕੀ ਟਮਾਟਰ ਟਮੂਟਰ ਲੋਕਲ ਹੀ ਹੈ ਸਾਰੀਆਂ ਚੀਜ਼ਾਂ।
ਇੱਕ ਹੋਰ ਦੱਸਿਓ, ਆਮ ਤੌਰ ਤੇ ਇਹਨਾਂ ਦੁਕਾਨਾਂ ਤੇ ਮਾਰਕੀਟ 'ਚ ਪੂਰੀ ਚਹਿਲ ਕਦਮੀ ਰਹਿੰਦੀ ਆ, ਇਹ ਜਿਹੜੀ ਇਸ ਵੇਲੇ ਜਿਹੜਾ ਗਾਹਕ ਹੈ ਕਿਹੜੇ ਟਾਈਮ ਹੁਣ ਹੁੰਦਾ ਹੈ ਇੱਥੇ, ਕਿ ਗਾਹਕ ਘੱਟ ਹੀ ਗਿਆ?
ਹੁਣ ਦੇਖੋ ਜੀ, ਹੁਣ ਤੁਹਾਨੂੰ ਰੌਣਕ ਮਿਲੇਗੀ ਵੇਖਣ ਨੂੰ 7 ਵਜੇ ਤੋਂ ਬਾਅਦ, ਯਾਨੀ ਕਿ 5 ਘੰਟੇ ਸਮਝੋ ਕਰਫਿਊ ਵਾਲਾ ਹਿਸਾਬ ਹੈ ਮਾਰਕੀਟ 'ਚ।
ਓਕੇ, 7 ਵਜੇ ਤੋਂ। ਓਕੇ, 5 ਘੰਟੇ ਕਰਫਿਊ ਵਾਲਾ ਹਿਸਾਬ,
ਬਸ ਸਿਰਫ ਐਂ ਚੌਂਕੀਦਾਰ ਬੈਠੇ ਆ ਦੁਕਾਨਾਂ ਦੇ ਹਿਫਾਜ਼ਤ ਵਾਸਤੇ ਬਸ, ਗਾਹਕ ਦਾ ਕੋਈ ਕਨੈਕਸ਼ਨ ਨਹੀਂ ਗਾ।
ਬਸ ਕੋਈ ਗਾਹਕ ਨਹੀਂ ਆਏਗਾ ਨਾ। ਤੇ ਸਵੇਰ ਦੇ ਟਾਈਮ ਲੋਕ ਸਬਜ਼ੀ ਕਿ ਰਾਤ ਨੂੰ ਇੱਕੋ ਵਾਰੀ ਲੈਣ?
ਸਵੇਰੇ ਸਵੇਰੇ ਲੋਕੀ ਲੈ ਜਾਂਦੇ 9-10 ਵਜੇ ਤੱਕ, ਬਾਅਦ ਲੂਹ ਪੈ ਜਾਂਦੀ, ਫਿਰ ਗਾਹਕ ਘੱਟ ਜਾਂਦਾ ਮਾਰਕੀਟ 'ਚ।
ਫਿਰ ਰਾਤ ਨੂੰ ਹੀ ਆਉਣਾ 7 ਵਜੇ ਤੱਕ, ਇਹ ਕਰਫਿਊ ਵਾਲਾ ਹਿਸਾਬ ਹੋ ਜਾਂਦਾ।
ਫਿਰ ਰਾਤ ਨੂੰ 7 ਵਜੇ ਤੋਂ ਬਾਅਦ ਕਰਫਿਊ ਵਾਲਾ ਹਿਸਾਬ ਹੈ।
ਤਾਂ ਫਿਰ ਦੁਕਾਨਦਾਰਾਂ ਦਾ ਤਾਂ ਨੁਕਸਾਨ ਇਸ ਹਿਸਾਬ ਦੇ ਨਾਲ ਫਿਰ ਬਹੁਤ ਜ਼ਿਆਦਾ।
ਨੁਕਸਾਨ ਤੇ ਹੋਣਾ, 4-5 ਘੰਟੇ ਦੁਕਾਨਦਾਰੀ ਬੰਦ ਹੋ ਗਈ,
ਔਰ ਜੋ ਵੀ ਜਿਹੜੀ ਸਬਜ਼ੀਆਂ ਬਚਣੀਆਂ ਉਹ ਵੀ ਨੁਕਸਾਨ ਹੈ।
ਨੁਕਸਾਨ ਹੀ ਹੈ।
Thank you ਜੀ। ਤਾਂ ਰਾਮਬਾਗ ਦੀ ਦੁਕਾਨਾਂ ਦੇ ਉੱਤੇ ਅਸੀਂ ਤੁਹਾਨੂੰ ਰਿਐਲਿਟੀ ਦਿਖਾਈਏ। ਮੁਕੇਸ਼ ਜੀ ਨੇ ਦੁਕਾਨਦਾਰ, ਜਿਨ੍ਹਾਂ ਦੀਆਂ ਸਬਜ਼ੀਆਂ ਦੁਕਾਨ, ਇਹ ਉਹ ਮਾਰਕੀਟ ਹੈ, ਅਸੀਂ ਬਾਰ-ਬਾਰ ਦੱਸ ਰਹੇ ਹਾਂ ਕਿ ਜਿੱਥੇ ਚਹਿਲ ਕਦਮੀ ਇੰਨੀ ਰਹਿੰਦੀ ਹੈ ਕਿ ਤਿਲ ਰੱਖਣ ਨੂੰ ਜਗ੍ਹਾ ਵੀ ਇਸ ਜਗ੍ਹਾ ਤੇ ਨਹੀਂ ਮਿਲਦੀ। ਪਰ ਸਬਜ਼ੀਆਂ ਦੇ ਰੇਟ ਦੇ ਵਿੱਚ ਜਿਸ ਤਰ੍ਹਾਂ ਇੱਕ ਤਾਂ ਗਰਮੀ ਬਹੁਤ ਪੈ ਰਹੀ ਹੈ, ਲੂ ਵਗਦੀ ਹੈ, ਜਿੰਨਾ ਮਰਜ਼ੀ ਦੁਕਾਨਦਾਰ ਬਚਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸਬਜ਼ੀਆਂ ਸ਼ਾਮ ਤੱਕ ਜਿਹੜੀਆਂ ਨੇ ਉਹ ਸੜ ਜਾਂਦੀਆਂ ਨੇ। ਜ਼ਿਆਦਾ ਪਾਣੀ ਪਾ ਨਹੀਂ ਸਕਦੇ, ਗਿੱਲੀਆਂ ਜਾਂਦੀਆਂ, ਕਿਉਂਕਿ ਗਲਣ ਦਾ ਖਤਰਾ ਰਹਿੰਦਾ ਹੈ, ਦੁਕਾਨਦਾਰ ਕਸਟਮਰ ਦਾ ਨੁਕਸਾਨ ਹੁੰਦਾ ਹੈ। ਤਾਂ ਅਜਿਹੇ ਦੇ ਵਿੱਚ ਗਰਮੀ ਦੇ ਕਰਕੇ ਇੱਥੇ ਖੜਨਾ ਵੀ ਜਿਹੜਾ ਹੈ ਉਹ ਕਾਫੀ ਮੁਸ਼ਕਲ ਹੋਇਆ ਹੈ। ਜਿਹੜਾ ਟੈਂਪਰੇਚਰ ਅੱਜ ਵੀ 46 ਡਿਗਰੀ ਜਿਹੜਾ ਤਕਰੀਬਨ 1:30 ਵਜੇ ਦਾ ਸਮਾਂ ਹੈ, 46 ਡਿਗਰੀ ਟੈਂਪਰੇਚਰ ਜਿਹੜਾ ਹੈ ਉਹ ਪਹੁੰਚ ਗਿਆ ਹੈ ਤੇ ਅਗਲੇ ਦਿਨਾਂ ਦੇ ਵਿੱਚ ਲਗਾਤਾਰ ਚੇਤਾਵਨੀ ਦਿੱਤੀ ਹੈ। ਵੈਸੇ ਵੀ ਜਿਵੇਂ ਅਸੀਂ ਅੱਗੇ ਵੀ ਦੱਸਿਆ ਕਿ ਪ੍ਰਸ਼ਾਸਨ ਨੇ ਵੀ ਇਹ ਕਿਹਾ ਹੈ ਸਿਹਤ ਵਿਭਾਗ ਵੱਲੋਂ ਕਿ 12 ਤੋਂ 3 ਵਜੇ ਤੱਕ ਲੋਕ ਘਰਾਂ ਤੋਂ ਨਿਕਲਣ ਲਈ ਗੁਰੇਜ਼ ਕਰਨ, ਕਰਫਿਊ ਵਾਲੀ ਸਥਿਤੀ ਬਣੀ ਹੋਈ ਹੈ ਔਰ ਸ਼ਾਮ ਨੂੰ ਗਾਹਕ ਜ਼ਰੂਰ ਨਿਕਲਦੇ ਨੇ 5, 6, 7 ਵਜੇ ਤੱਕ। ਤਾਂ ਅਜਿਹੇ ਦੇ ਵਿੱਚ ਜਿਹੜਾ ਹੈ ਗਰਮੀ ਦੇ ਕਰਕੇ ਦੁਕਾਨਦਾਰਾਂ ਦਾ ਇੱਕ ਤਾਂ ਗਾਹਕੀ ਦੇ ਉੱਤੇ ਦੁਕਾਨਦਾਰ ਤੇ ਨੁਕਸਾਨ ਹੋ ਰਿਹਾ, ਦੂਸਰਾ ਜਿਹੜਾ ਸਬਜ਼ੀ ਜਿਹੜੀ ਹੈ ਸ਼ਾਮ ਨੂੰ ਉਹ ਵੀ ਜਿਹੜੀ ਖਰਾਬ ਹੋਣ ਕਰਕੇ ਉਸ ਦਾ ਦੋਹਰਾ ਨੁਕਸਾਨ ਝੱਲਣਾ ਪੈ ਰਿਹਾ। ਤੇ ਗਰਮੀ ਹੁਣ
ਸਵੇਰੇ ਲਿਆਂਦੇ ਬਹੁਤ ਸੋਹਣੇ ਆ ਤੇ ਇਸ ਵੇਲੇ ਦੇਖੋ ਗਰਮੀ ਨਾਲ।
ਜੀ ਓਕੇ, ਇਹ ਟਿੰਡੇ ਨੇ, ਟਿੰਡੇ ਜੀ।
ਹਾਂਜੀ ਹਾਂਜੀ, 100 ਰੁਪਏ ਕਿਲੋ ਹੁੰਦਾ।
ਤਾਂ ਇਹ ਦੇਖ ਲਓ ਜਿਵੇਂ ਕਿ ਦੁਕਾਨਦਾਰ ਦਿਖਾ ਰਹੇ ਨੇ, ਕਾਲੇ ਜਿਹੜੇ ਨੇ ਹੋ ਰਹੇ ਨੇ ਔਰ ਸਵੇਰੇ ਜਦੋਂ ਲੈ ਕੇ ਆਏ ਸੀ ਸਾਫ਼ ਦਾਣਾ ਸੀ, ਪਰ ਹੁਣ ਇਹ ਜਿਹੜੇ ਨੇ ਸਾਰਾ ਇਹ ਝੁਲਸ ਗਿਆ। ਤਾਂ ਅਜਿਹੇ ਜਿਹੜੇ ਹਾਲਾਤ ਨੇ ਇਹ ਦੇਖਣ ਨੂੰ ਇੱਥੇ ਜਿਹੜੇ ਦੁਕਾਨਦਾਰ ਦੱਸ ਰਹੇ ਨੇ, ਤਾਂ ਨੁਕਸਾਨ ਮਾਰਕੀਟ ਦਾ ਜਿਹੜਾ ਇਹ ਹੋ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਇਹ ਗਰਮੀ ਦੇ ਹਾਲਾਤ ਨੇ, ਨਾਰਥ ਇੰਡੀਆ ਦੇ ਵਿੱਚ ਤਕਰੀਬਨ ਹੀ ਹੀਟ ਵੇਵ ਜਿਹੜੀਆਂ ਚੱਲ ਰਹੀਆਂ ਨੇ, ਲੂ ਚੱਲ ਰਹੀ ਹੈ ਔਰ ਅੰਮ੍ਰਿਤਸਰ ਦੇ ਵਿੱਚ ਜਿਵੇਂ ਕਿਹਾ ਜਾਂਦਾ ਹੈ ਕਿ ਸਰਦੀ ਵੀ ਬਹੁਤ ਜ਼ਿਆਦਾ ਪੈਂਦੀ ਹੈ, ਤਾਂ ਉਸੇ ਹੀ ਇਹਨਾਂ ਦਿਨਾਂ ਦੇ ਵਿੱਚ ਜੂਨ ਦੇ ਮਹੀਨੇ ਵੀ ਗਰਮੀ ਜਿਹੜੀ ਆ ਉਹ ਸਿਖਰਾਂ ਤੇ ਪਹੁੰਚੀ ਹੋਈ ਹੈ। ਲੂ ਚੱਲਣ ਦੇ ਨਾਲ ਜਿਹੜੇ ਲੋਕ ਵੀ ਬਿਮਾਰ ਹੋ ਰਹੇ ਨੇ, ਦੁਕਾਨਦਾਰ, ਮਾਰਕੀਟ ਨੂੰ ਨੁਕਸਾਨ ਹੋ ਰਿਹਾ ਹੈ ਤੇ ਅਗਲੇ ਦਿਨਾਂ ਦੇ ਵਿੱਚ ਹਲੇ ਤੱਕ ਇਥੋਂ ਰਾਹਤ ਮਿਲਦੀ ਜਿਹੜੀ ਆ ਉਹ ਦਿਖਾਈ ਨਹੀਂ ਮਿਲਦੀ। ਤਾਂ ਵੱਖ-ਵੱਖ ਸਬਜ਼ੀ ਦੇ ਜਿਹੜੇ ਦੁਕਾਨਦਾਰ ਨੇ, ਕਿਉਂਕਿ ਵੱਡੀ ਮੰਡੀ ਹੈ ਅੰਮ੍ਰਿਤਸਰ ਸ਼ਹਿਰ ਦੀ, ਤਾਂ ਅਸੀਂ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਕਰ ਰਹੇ ਹਾਂ। ਤਾਂ ਕੀ ਨੁਕਸਾਨ ਜਿਹੜਾ ਹੋ ਰਿਹਾ, ਗਾਹਕ ਵੀ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ?
ਅੰਕਿਤ ਮਹਾਜਨ ਜੀ।
ਮਹਾਜਨ ਸਾਹਿਬ, ਕੀ ਕਹਿਣਾ ਚਾਹੁੰਦੇ ਸਬਜ਼ੀ ਜਿਹੜੀ ਗਰਮੀ ਦੇ ਕਰਕੇ ਕਿੰਨਾ ਕਿਸ ਤਰ੍ਹਾਂ ਦਾ ਨੁਕਸਾਨ ਜਿਹੜਾ ਅੰਕੁਸ਼ ਜੀ ਹੋ ਰਿਹਾ ਜੀ?
ਗਰਮੀ ਕਰਕੇ ਸਬਜ਼ੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਦੇਸੀ ਸਬਜ਼ੀਆਂ ਕੋਈ ਵੀ ਨਹੀਂ ਹੈਗੀਆਂ ਤੇ ਜਿਹੜੀ ਸਬਜ਼ੀ ਮਹਿੰਗਾ ਹੋਣ ਦਾ ਕਾਰਨ ਇਹ ਹੈ ਕਿ ਸਬਜ਼ੀਆਂ ਦੇਸੀ ਕੋਈ ਨਹੀਂ ਹੈਗੀ, ਸਾਰੀ ਸਬਜ਼ੀਆਂ ਹਿਮਾਚਲ ਦੀਆਂ, ਹਿਮਾਚਲ ਸਬਜ਼ੀਆਂ ਬਾਹਰੋਂ ਆ ਰਹੀਆਂ, ਸਬਜ਼ੀਆਂ ਟਰਾਂਸਪੋਰਟ ਦੇ ਕਰਕੇ ਮਹਿੰਗੀਆਂ ਆਈਆਂ, ਕੁਝ ਫਸਲਾਂ ਖਰਾਬ ਹੋਣ ਕਰਕੇ ਤੇ ਗਰਮੀ ਕਰਕੇ
ਹਾਂ ਹਾਂ ਜ਼ਿਆਦਾ ਗਰਮੀ ਕਰਕੇ। ਇੱਕ ਅੰਕੁਸ਼, ਇਹ ਦੱਸਿਓ ਕਿ ਸਬਜ਼ੀ ਨੂੰ ਬਚਾਉਣਾ ਕਿੱਡੀ ਕੁ ਵੱਡੀ ਚੁਣੌਤੀ, ਜਿੱਦਾਂ ਸਾਰੀਆਂ ਗਿੱਲੀਆਂ ਕਰਕੇ ਰੱਖੀਆਂ, ਜ਼ਿਆਦਾ ਗਿੱਲੀਆਂ ਹੋਣ ਦਾ ਨੁਕਸਾਨ ਨਹੀਂ ਹੁੰਦਾ, ਜਿੱਦਾਂ ਲੂ ਚੱਲਦੀ ਪਈ ਹੈ ਸਬਜ਼ੀਆਂ?
ਲੂ ਚੱਲਦੀ ਬਿਲਕੁਲ। ਹਰ ਸਬਜ਼ੀ ਜੇ ਨਾ ਢੱਕਾਂਗੇ, ਅੱਧੇ ਘੰਟੇ ਜਾਂ ਘੰਟੇ ਬਾਅਦ ਸਬਜ਼ੀ ਖਰਾਬ ਹੋ ਜਾਏਗੀ। ਜੇ ਆਪਾਂ ਸਾਨੂੰ 10-10 ਮਿੰਟ ਬਾਅਦ ਹਰ ਪੱਲੀ ਬੋਰੀ ਗਿੱਲੀ ਕਰਨੀ ਹੀ ਪੈਂਦੀ, ਪਾਣੀ ਮਾਰਨਾ ਹੀ ਪੈਂਦਾ ਬਾਰ ਬਾਰ।
ਬਟ ਇਹ ਜਿੰਨਾ ਜੇ ਪਾਣੀ ਉਹਦੇ ਨਾਲੋਂ ਨਾਲ ਵਿਕਦੀ ਜਾਵੇ ਤੇ ਜੇ ਜ਼ਿਆਦਾ ਗਿੱਲੀ ਰੱਖੋ ਤੇ ਉਹ ਗਲਦੀ ਨਹੀਂ ਸਬਜ਼ੀ, ਉਹ ਵੀ ਨੁਕਸਾਨ ਹੀ ਆ।
ਗਲਦੀ ਬਿਲਕੁਲ ਨੁਕਸਾਨ ਹੁੰਦਾ ਵਾ।
ਓਕੇ,
ਇਹ 25% ਸਬਜ਼ੀ ਸ਼ਾਮ ਨੂੰ ਖਰਾਬ ਹੋ ਜਾਂਦੀ ਹੈ।
ਰੋਜ਼?
ਹਾਂਜੀ, ਰੋਜ਼ ਜਿਹੜੇ ਨੀਚੇ ਥੱਲੇ ਥੱਲੇ ਲੱਗੀ ਹੁੰਦੀ ਨਾ, ਉਹਨਾਂ ਨਾਲ ਪਾਣੀ ਨਿਚੜੀ ਜਾਂਦਾ ਵਾ, ਥੱਲੇ ਥੱਲੋਂ ਪੱਲੀਆਂ ਗਿੱਲੀਆਂ ਰਹਿੰਦੀਆਂ ਵਾ ਗਰਮੀ ਕਰਕੇ।
ਹਾਂ ਹਾਂ, ਇਹ ਗਰਮੀ ਦੇ ਵਿੱਚ ਸਾਰਾ ਇਹਨਾਂ ਮਹੀਨਿਆਂ 'ਚ ਹੀ ਹੋ ਰਿਹਾ ਜੀ ਇਹ, ਤਾਂ ਇਸ ਦੇ ਨਾਲ ਫਿਰ ਨੁਕਸਾਨ ਵੀ ਹੋ ਰਿਹਾ ਜੀ।
ਹਾਂਜੀ, ਗਰਮੀ ਕਰਕੇ ਜੂਨ ਬਹੁਤ ਜ਼ਿਆਦਾ।
ਤੇ ਆਮ ਤੌਰ ਤੇ ਗਾਹਕ ਜਿਹੜਾ ਅੱਜ ਕੱਲ੍ਹ ਕਿਹੜੇ ਟਾਈਮ ਨਿਕਲਦਾ ਹੈ, ਕਿਉਂਕਿ ਇੱਥੇ ਤੇ ਬਹੁਤ ਜ਼ਿਆਦਾ ਭੀੜ ਰਹਿੰਦੀ ਹੈ ਸਿਰਫ?
ਸਿਰਫ ਸ਼ਾਮਾਂ ਨੂੰ।
ਓਕੇ,
ਗਰਮੀ ਕਰਕੇ ਸਾਡਾ ਆਪ ਖੁਦ ਬਾਜ਼ਾਰ ਜਾਣ ਨੂੰ ਜੀਅ ਨਹੀਂ ਕਰਦਾ, ਗਾਹਕ ਸਬਜ਼ੀ ਲੈਣ ਕੀ ਕਰਨ ਆਏਗਾ।
ਤਾਂ ਕੰਮ ਕਾਰ ਦਾ ਕਿੰਨਾ ਕੁ ਫਰਕ ਪੈ ਗਿਆ ਗਰਮੀ ਕਰਕੇ?
ਬਹੁਤ ਜ਼ਿਆਦਾ ਫਰਕ ਹੈਗਾ ਵਾ।
ਓਕੇ,
ਹਾਂ, ਸਾਡਾ ਕੰਮ ਨਹੀਂ, ਹਰ ਵਪਾਰ ਦਾ ਇਸ ਟਾਈਮ ਮੰਦਾ ਹੈਗਾ ਵਾ। ਗਰਮੀ ਕਰਕੇ ਖਾਂਦੇ ਨੇ, ਪਰ ਇਕੱਠੀ ਨਾ ਇਕੱਠੀ ਸਟੋਰ ਕਰਨ ਵਾਲਾ ਵੀ ਕੋਈ ਕੰਮ ਨਹੀਂ ਹੈ, ਕੋਈ ਗਰਮੀ ਹੈਗੀ, ਫਿਰ ਘਰ ਵੀ ਖਰਾਬ ਹੋ ਜਾਏਗੀ।
ਲੇਕਿਨ ਸਬਜ਼ੀ ਤੇ ਰੋਜ਼ ਖਾਂਦੇ ਨੇ ਲੋਕ, ਫਿਰ ਇਕੱਠੀ ਲੈ ਜਾਂਦੇ ਨੇ। ਓਕੇ, ਘਰ ਵੀ ਖਰਾਬ ਹੋ ਜਾਏਗੀ ਭਾਵੇਂ ਜਿੰਨੀ ਮਰਜ਼ੀ ਫਰਿੱਜ ਰੱਖ ਲਓ, ਤਾਜ਼ੀ ਸਬਜ਼ੀ ਤਾਂ ਤਾਜ਼ੀ ਹੁੰਦੀ ਹੈ ਨਾ।
ਜਿੰਨੀ ਮਰਜ਼ੀ ਰੱਖ ਲਓ, ਤਾਜ਼ੀ ਹੁੰਦੀ ਆ।
ਓਕੇ ਓਕੇ, ਲੋਕੀ ਫਿਰ ਜ਼ਿਆਦਾ ਪ੍ਰੈਫਰ ਦਾਲਾਂ ਨੂੰ ਦੇਣ ਲੱਗ ਪਏ ਆ।
ਦਾਲਾਂ ਕਰਦੇ ਨੇ ਜਾਂ ਇੱਕ ਅੱਧੀ ਸਬਜ਼ੀ ਰੋਜ਼ ਇੱਕ ਦਿਨ 'ਚ ਇੱਕ ਸਬਜ਼ੀ ਬਣਾ ਲੈਣਗੇ, ਜਿਹੜੇ ਤਿੰਨ ਟਾਈਮ ਬਣਦੀ ਇੱਕ ਇੱਕ ਟਾਈਮ ਬਣਾ ਲੈਣਗੇ।
ਓਕੇ, ਕਿਉਂਕਿ ਅੰਮ੍ਰਿਤਸਰ ਦੇ ਲੋਕ ਤੇ ਤਕਰੀਬਨ ਤਿੰਨ ਟਾਈਮ ਹੀ ਤਿੰਨੇ ਸਬਜ਼ੀਆਂ ਬਣਾ ਲੈਂਦੇ ਆ ਸਰਦੀਆਂ ਦੇ ਵਿੱਚ ਤੇ ਦੇਖਿਆ।
ਤਿੰਨੋਂ ਬਣਾਉਂਦੇ ਨੇ। ਬਿਲਕੁਲ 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 ਬਿਲਕੁਲ।
ਠੀਕ ਹੈ, ਤੇ ਇਸ ਕਰਕੇ ਭਾਰੀ ਨੁਕਸਾਨ ਜਿਹੜਾ ਝੱਲਣਾ ਪਿਆ।
ਭਾਰੀ ਨੁਕਸਾਨ ਸਰ ਗਰਮੀ ਕਰਕੇ।
ਤਾਂ ਬਿਲਕੁਲ ਅੰਮ੍ਰਿਤਸਰ ਦੇ ਲੋਕ ਖਾਣ ਪੀਣ ਦੇ ਸ਼ੌਕੀਨ ਨੇ ਜਿਹੜੇ ਖਾਸ ਤੌਰ ਤੇ, ਕਿਉਂਕਿ ਸਬਜ਼ੀਆਂ ਦਾ ਕਾਰੋਬਾਰ ਹੈ, ਇਹ ਬਹੁਤ ਵੱਡਾ ਕਾਰੋਬਾਰ ਹੈ ਔਰ ਹਰ ਘਰ ਦੇ ਵਿੱਚ ਤਿੰਨੋਂ ਟਾਈਮ ਹੀ ਜਿਹੜੀਆਂ ਸਬਜ਼ੀਆਂ ਜਿਹੜੀਆਂ ਨੇ ਉਹ ਬਣਦੀਆਂ ਨੇ। ਪਰ ਹੁਣ ਗਰਮੀਆਂ ਕਰਕੇ ਜੋ ਸਬਜ਼ੀ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲਿਆ ਔਰ ਤਕਰੀਬਨ ਹਰ ਕਾਰੋਬਾਰ ਜਿਹੜਾ ਪ੍ਰਭਾਵਿਤ ਹੋ ਰਿਹਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਨਿਕਲਣਾ ਜਿਹੜਾ ਹੈ ਉਹ ਮੁਸ਼ਕਲ ਹੋਇਆ ਹੈ ਤੇ ਦੁਕਾਨਦਾਰ ਵੀ ਜਿਹੜੇ ਨੇ ਉਹ ਆਪਣੇ ਘਰਾਂ ਦੇ ਦੁਕਾਨਦਾਰ ਵੀ ਜਿਹੜੇ ਨੇ ਉਹਨਾਂ ਦਾ ਕਾਰੋਬਾਰ ਜਿਹੜਾ ਉਹ ਜਿਵੇਂ ਦੱਸ ਰਹੇ ਨੇ ਕਾਫੀ, ਔਰ ਸ਼ਾਮ ਨੂੰ 25% ਦੇ ਕਰੀਬ ਜਿਹੜੀ ਸਬਜ਼ੀ ਹੈ ਉਹ ਖਰਾਬ ਹੋ ਰਹੀ ਹੈ। ਕੈਮਰਾ ਪਰਸਨ ਮੁਕੇਸ਼ ਬਾਬੂ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।